ਨਕੋਦਰ ਵਿੱਚ ਵੱਡਾ ਸਕੂਲ ਬੱਸ ਦਾ ਹਾਦਸਾ ਹੋਣੋਂ ਟਲਿਆ। ਇਹ ਵੱਡੀ ਖਬਰ ਨਕੋਦਰ ਤੋਂ ਦੱਸਣ ਜਾ ਰਹੇ ਹਾਂ। ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜੋ ਕਿ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ, ਅਚਾਨਕ ਹੀ ਖੇਤਾਂ ਵਿੱਚ ਜਾ ਵੜੀ, ਜਿਸ ਵਿੱਚ 6 ਤੋਂ 7 ਬੱਚੇ ਬੱਸ ਦੇ ਵਿੱਚ ਮੌਜੂਦ ਸਨ। ਇਹ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਤਾਂ ਕਿ ਬੱਚੇ ਜਿਹੜੇ ਆ ਸੇਫ ਬਾਹਰ ਕੱਢੇ ਗਏ ਤੇ ਨਕੋਦਰ ਸਿਟੀ ਥਾਣਾ ਐਸਐਚਓ ਗੁਰਪ੍ਰੀਤ ਸਿੰਘ ਨੇ ਜਾਇਜ਼ਾ ਲਿਆ ਤੇ ਕਿਹਾ ਕਿ ਜੇਕਰ ਕਿਸੇ ਦੀ ਕੋਈ ਗਲਤੀ ਹੋਵੇਗੀ ਤਾਂ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਏ। ਬਾਕੀ ਜਿਹੜੇ ਐਸਐਚਓ ਗੁਰਪ੍ਰੀਤ ਸਿੰਘ, ਉਹਨਾਂ ਵੱਲੋਂ ਸਖਤੀ ਨਾਲ ਕਿਹਾ ਗਿਆ, ਅਗਰ ਕਿਸੇ ਦੀ ਕੋਈ ਗਲਤੀ ਹੋਵੇਗੀ ਤਾਂ ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਇਹ ਵੱਡੀਆਂ ਤਸਵੀਰਾਂ ਜੋ ਤੁਸੀਂ ਨਕੋਦਰ ਤੋਂ ਦੇਖ ਰਹੇ ਹੋ, ਇਹ ਸਕੂਲ ਬੱਸ ਖੇਤਾਂ ਦੇ ਵਿੱਚ ਜਾ ਵੜੀ ਅਤੇ ਬਾਅਦ ਦੇ ਵਿੱਚ ਟਰੈਕਟਰ ਦੇ ਨਾਲ ਟੋਚਨ ਪਾ ਕੇ ਸਕੂਲ ਬੱਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਕੋਦਰ ਵਿੱਚ ਵੱਡਾ ਸਕੂਲ ਬੱਸ ਦਾ ਹਾਦਸਾ ਹੋਣੋਂ ਟਲਿਆ। ਇਹ ਵੱਡੀ ਖਬਰ ਨਕੋਦਰ ਤੋਂ ਦੱਸਣ ਜਾ ਰਹੇ ਹਾਂ। ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜੋ ਕਿ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ, ਅਚਾਨਕ ਹੀ ਖੇਤਾਂ ਵਿੱਚ ਜਾ ਵੜੀ, ਜਿਸ ਵਿੱਚ 6 ਤੋਂ 7 ਬੱਚੇ ਬੱਸ ਦੇ ਵਿੱਚ ਮੌਜੂਦ ਸਨ। ਇਹ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਤਾਂ ਕਿ ਬੱਚੇ ਜਿਹੜੇ ਆ ਸੇਫ ਬਾਹਰ ਕੱਢੇ ਗਏ ਤੇ ਨਕੋਦਰ ਸਿਟੀ ਥਾਣਾ ਐਸਐਚਓ ਗੁਰਪ੍ਰੀਤ ਸਿੰਘ ਨੇ ਜਾਇਜ਼ਾ ਲਿਆ ਤੇ ਕਿਹਾ ਕਿ ਜੇਕਰ ਕਿਸੇ ਦੀ ਕੋਈ ਗਲਤੀ ਹੋਵੇਗੀ ਤਾਂ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਏ। ਬਾਕੀ ਜਿਹੜੇ ਐਸਐਚਓ ਗੁਰਪ੍ਰੀਤ ਸਿੰਘ, ਉਹਨਾਂ ਵੱਲੋਂ ਸਖਤੀ ਨਾਲ ਕਿਹਾ ਗਿਆ, ਅਗਰ ਕਿਸੇ ਦੀ ਕੋਈ ਗਲਤੀ ਹੋਵੇਗੀ ਤਾਂ ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਇਹ ਵੱਡੀਆਂ ਤਸਵੀਰਾਂ ਜੋ ਤੁਸੀਂ ਨਕੋਦਰ ਤੋਂ ਦੇਖ ਰਹੇ ਹੋ, ਇਹ ਸਕੂਲ ਬੱਸ ਖੇਤਾਂ ਦੇ ਵਿੱਚ ਜਾ ਵੜੀ ਅਤੇ ਬਾਅਦ ਦੇ ਵਿੱਚ ਟਰੈਕਟਰ ਦੇ ਨਾਲ ਟੋਚਨ ਪਾ ਕੇ ਸਕੂਲ ਬੱਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਕੋਦਰ ਵਿੱਚ ਵੱਡਾ ਸਕੂਲ ਬੱਸ ਦਾ ਹਾਦਸਾ ਹੋਣੋਂ ਟਲਿਆ। ਇਹ ਵੱਡੀ ਖਬਰ ਨਕੋਦਰ ਤੋਂ ਦੱਸਣ ਜਾ ਰਹੇ ਹਾਂ। ਇੱਕ ਪ੍ਰਾਈਵੇਟ ਸਕੂਲ ਦੀ ਬੱਸ ਜੋ ਕਿ ਛੁੱਟੀ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ, ਅਚਾਨਕ ਹੀ ਖੇਤਾਂ ਵਿੱਚ ਜਾ ਵੜੀ, ਜਿਸ ਵਿੱਚ 6 ਤੋਂ 7 ਬੱਚੇ ਬੱਸ ਦੇ ਵਿੱਚ ਮੌਜੂਦ ਸਨ। ਇਹ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਤਾਂ ਕਿ ਬੱਚੇ ਜਿਹੜੇ ਆ ਸੇਫ ਬਾਹਰ ਕੱਢੇ ਗਏ ਤੇ ਨਕੋਦਰ ਸਿਟੀ ਥਾਣਾ ਐਸਐਚਓ ਗੁਰਪ੍ਰੀਤ ਸਿੰਘ ਨੇ ਜਾਇਜ਼ਾ ਲਿਆ ਤੇ ਕਿਹਾ ਕਿ ਜੇਕਰ ਕਿਸੇ ਦੀ ਕੋਈ ਗਲਤੀ ਹੋਵੇਗੀ ਤਾਂ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਇੱਕ ਵੱਡਾ ਹਾਦਸਾ ਹੋਣੋਂ ਟਲਿਆ ਏ। ਬਾਕੀ ਜਿਹੜੇ ਐਸਐਚਓ ਗੁਰਪ੍ਰੀਤ ਸਿੰਘ, ਉਹਨਾਂ ਵੱਲੋਂ ਸਖਤੀ ਨਾਲ ਕਿਹਾ ਗਿਆ, ਅਗਰ ਕਿਸੇ ਦੀ ਕੋਈ ਗਲਤੀ ਹੋਵੇਗੀ ਤਾਂ ਉਸ ਨੂੰ ਸਜ਼ਾ ਜ਼ਰੂਰ ਮਿਲੇਗੀ। ਇਹ ਵੱਡੀਆਂ ਤਸਵੀਰਾਂ ਜੋ ਤੁਸੀਂ ਨਕੋਦਰ ਤੋਂ ਦੇਖ ਰਹੇ ਹੋ, ਇਹ ਸਕੂਲ ਬੱਸ ਖੇਤਾਂ ਦੇ ਵਿੱਚ ਜਾ ਵੜੀ ਅਤੇ ਬਾਅਦ ਦੇ ਵਿੱਚ ਟਰੈਕਟਰ ਦੇ ਨਾਲ ਟੋਚਨ ਪਾ ਕੇ ਸਕੂਲ ਬੱਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਕੀ ਮਾਮਲਾ ਜੀ ਇਹ?
ਸਾਨੂੰ ਹੁਣੇ ਹੀ ਥੋੜੀ ਦੇਰ ਪਹਿਲਾਂ, 20-25 ਮਿੰਟ ਪਹਿਲਾਂ ਕੋਈ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਮਹਿਤਪੁਰ ਰੋਡ ਦੇ ਉੱਪਰ ਆਪਣਾ ਇੱਕ ਸਕੂਲ ਬੱਸ ਜਿਹੜੀ ਹੈ ਉਹ ਓਵਰ ਕੰਟਰੋਲ ਹੋ ਕੇ ਡਰਾਈਵਰ ਕੋਲੋਂ ਜਿਹੜੀ ਹੈ ਥੱਲੇ ਖੇਤਾਂ ਵਿੱਚ ਲੱਥ ਗਈ ਹੈ। ਔਰ ਅਸੀਂ ਮੌਕੇ ਤੇ ਆਣ ਕੇ ਜਦੋਂ ਦੇਖਿਆ ਵਾ ਤਾਂ ਇਹਦੇ ਵਿੱਚ ਇਹ ਆਪਣੇ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਹੈ। ਤਾਂ ਇਹਦੇ ਵਿੱਚ 6-7 ਬੱਚੇ ਸੀਗੇ ਜਿਹੜੇ ਡਰਾਈਵਰ ਇਹਨਾਂ ਨੂੰ ਘਰਾਂ ਨੂੰ ਛੱਡਣ ਜਾ ਰਿਹਾ ਸੀਗਾ ਔਰ ਉਹਦੇ ਕੋਲੋਂ ਇੱਥੇ ਕੰਟਰੋਲ ਵਿਗੜਨ ਕਰਕੇ ਜਿਹੜੀ ਉਹਨੇ ਪਤਾ ਲੱਗਿਆ ਕਿ ਜਿਹੜੀ ਥੱਲੇ ਲੱਥ ਗਈ, ਪਰ ਬੱਚਿਆਂ ਦਾ ਬਚਾਅ ਆ, ਕਿਸੇ ਵੀ ਬੱਚੇ ਨੂੰ ਕੋਈ ਸੱਟ ਨਹੀਂ ਲੱਗੀ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
ਤੇ ਬੱਚੇ ਘਰ ਭੇਜ ਦਿੱਤੇ ਗਏ?
ਹਾਂ, ਬੱਚੇ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਜਿਹੜਾ ਵਾ ਪਹੁੰਚਾ ਦਿੱਤਾ ਗਿਆ।
ਕੋਈ ਕਾਰਨ ਕੀ ਪਤਾ ਲੱਗਾ ਕੀ ਕਾਰਨ ਕੀ ਹੋਇਆ ਬੱਸ ਦਾ ਜਿਹੜਾ ਖੇਤਾਂ ਜਾ ਕੇ ਚਲੀ ਗਈ?
ਔਰ ਫਿਲਹਾਲ ਤਾਂ ਜੋ ਡਰਾਈਵਰ ਦੇ ਦੱਸਣ ਮੁਤਾਬਕ ਹੈ ਕਿ ਉਹਦੇ ਕੋਲੋਂ ਜਿਹੜਾ ਇੱਥੋਂ ਯਕਦਮ ਕਿਸੇ ਤਰੀਕੇ ਨਾਲ ਜਿਹੜਾ ਵਾ ਬੈਲੈਂਸ ਜਿਹੜਾ ਵਿਗੜ ਗਿਆ ਤੇ ਬੱਸ ਸਾਈਡ ਨੂੰ ਲੱਥ ਗਈ। ਬਾਕੀ ਇਹਦੇ ਬਾਰੇ ਅਜੇ ਅਸੀਂ ਕਰ ਰਹੇ ਹਾਂ ਜੀ, ਚੰਗੀ ਤਰ੍ਹਾਂ ਪਤਾ ਕਰਦੇ ਹਾਂ।
ਕੋਈ ਕਾਰਵਾਈ ਕੀਤੀ ਜਾਏਗੀ?
ਹਾਂ, ਜੇ ਕੋਈ ਸਾਨੂੰ ਕੰਪਲੇਂਟ ਕਰੇਗਾ ਤਾਂ ਜ਼ਰੂਰ ਕਾਰਵਾਈ ਕਰਾਂਗੇ। ਫਿਲਹਾਲ ਅਜੇ ਤੱਕ ਕਿਸੇ ਨੇ ਵੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਦਿੱਤੀ। ਜੇ ਕੋਈ ਸ਼ਿਕਾਇਤ ਆਏਗੀ ਤਾਂ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗੀ।
ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਅ ਵਾ ਬਿਲਕੁਲ, ਕੋਈ ਨੁਕਸਾਨ ਨਹੀਂ।